ਲੋਕਾਂ ਨੂੰ ਮਿਲ ਰਹੇ ਹੋ, ਪਿੰਡਾਂ ਸ਼ਹਿਰਾਂ ਵਿੱਚ ਜਾ ਰਹੇ ਹੋ, ਸਭ ਤੋਂ ਪਹਿਲਾਂ ਤਾਂ ਇਹੀ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ ਜੀ, ਲੋਕਾਂ ਦਾ ਬੜਾ ਉਤਸ਼ਾਹ ਹੈਗਾ। ਸਹੀ ਗੱਲ ਦਾ, ਸੱਚ ਝੂਠ ਦਾ ਨਿਪਟਾਰਾ ਕਰਨ ਦੇ ਕਾਬਿਲ ਹੈਗੇ ਔਰ ਲੋਕੀ ਕਰਨਗੇ। ਵਿਰੋਧ ਨਹੀਂ ਹੈਗਾ ਆ, ਨਾ ਮੈਂ ਕਿਸੇ ਨੂੰ ਸ਼ਰੀਕਾਬਾਜ਼ੀ ਹੈਗੀ, ਨਾ ਮੈਂ ਕੋਈ ਮੈਂ ਜਾਂ ਮੇਰੀ ਔਲਾਦ ਨੇ ਕੋਈ ਲੰਬੀ ਪਾਰੀ ਖੇਡਣੀ ਹੈ, ਨਾ ਤੁਸੀਂ ਕੋਈ ਇਨੀਸ਼ੀਏਟਿਵ ਲੈਣਾ ਹੈਗਾ। ਸੋ ਇਨੀਸ਼ੀਏਟਿਵ ਸਟੇਟ ਲੀਡਰਸ਼ਿਪ ਲਈ ਬੈਠੀ ਹੈਗੀ ਹੈ, ਉਹਨਾਂ ਨੇ ਨਿਪਟਾਰਾ ਕਰਨਾ ਹੈਗਾ, ਉਹਨਾਂ ਨੇ ਫੈਸਲਾ ਕਰਨਾ ਹੈਗਾ।
ਤਾਂ ਲੋਕ ਸਭਾ ਚੋਣਾਂ ਦਾ ਜਿਸ ਤਰ੍ਹਾਂ ਹੀ ਐਲਾਨ ਹੋ ਚੁੱਕਿਆ, ਤਾਂ ਗੱਲ ਕਰਾਂਗੇ ਪਟਿਆਲਾ ਸੀਟ ਦੀ। ਤਾਂ ਪਟਿਆਲਾ ਸੀਟ ਦੇ ਵਿੱਚ ਧਰਮਵੀਰ ਗਾਂਧੀ ਦੀ ਕਾਂਗਰਸ ਦੇ ਵਿੱਚ ਜਦੋਂ ਦੀ ਐਂਟਰੀ ਹੋਈ ਹੈ, ਤਾਂ ਕਾਂਗਰਸੀ ਟਕਸਾਲੀਆਂ ਦੇ ਵਿੱਚ ਰੇੜਕਾ ਬਰਕਰਾਰ ਹੈ, ਤਾਂ ਲਗਾਤਾਰ ਮੀਟਿੰਗਾਂ ਹੋ ਰਹੀਆਂ। ਤਾਂ ਕੱਲ 20 ਤਰੀਕ ਨੂੰ ਵੀ ਜਿਹੜੀ ਹੈ ਵੱਡੀ ਮੀਟਿੰਗ ਜਿਹੜੀ ਹੈਗੀ ਹੈ, ਉਹ ਰਾਜਪੁਰਾ ਦੇ ਵਿੱਚ ਰੱਖੀ ਗਈ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਧਰਮਵੀਰ ਗਾਂਧੀ ਨੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਪਹਿਲਾਂ ਤਾਂ ਹੁਣ।
ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਲਗਾਤਾਰ ਲੋਕਾਂ ਨੂੰ ਮਿਲ ਰਹੇ ਹੋ, ਪਿੰਡਾਂ ਸ਼ਹਿਰਾਂ ਵਿੱਚ ਜਾ ਰਹੇ ਹੋ, ਸਭ ਤੋਂ ਪਹਿਲਾਂ ਤਾਂ ਇਹੀ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ ਜੀ, ਲੋਕਾਂ ਦਾ ਬੜਾ ਉਤਸ਼ਾਹ ਹੈਗਾ ਔਰ ਕਾਂਗਰਸ ਪਾਰਟੀ ਜਿਤਾਉਣ ਵਾਸਤੇ ਲੋਕ ਪੱਬਾਂ ਭਾਰ ਨੇ।
ਤਾਂ ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਚੋਣਾਂ ਲੜੀਆਂ ਹੈਗਾ, ਆਜ਼ਾਦ ਵੀ ਲੜੇ ਹੈਗੇ ਹੋ ਸਰ, ਹੁਣ ਕਾਂਗਰਸ ਦੀ ਟਿਕਟ ਤੋਂ ਹੈਗੇ ਹੋ, ਤਾਂ ਕਿਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਲੋਕਾਂ ਨੂੰ ਹੁਲਾ ਰਹੇ ਹੈਗੇ ਹੋ, ਕਿਸ ਤਰੀਕੇ ਦੇ ਨਾਲ ਵੋਟ ਮੰਗ ਰਹੇ ਹੈਗੇ ਹੋ?
ਦੇਖੋ, ਮੇਰੀ ਆਪਣੀਆਂ ਜ਼ਿੰਦਗੀ ਦਾ ਜੋ ਸਮਾਜ ਸੇਵਾ, ਕਿੱਤੇ ਰਾਹੀਂ ਸੇਵਾ, ਸਿਆਸੀ ਸੇਵਾ, ਜੋ ਮੇਰਾ ਰਿਕਾਰਡ ਹੈ, ਲੋਕਾਂ ਦੀ ਕਚਹਿਰੀ 'ਚ ਪੇਸ਼ ਕਰ ਰਿਹਾ ਹੈਗਾ। ਪਿਛਲੀ ਲੋਕ ਸਭਾ ਦੌਰਾਨ ਜੋ ਮੇਰੀਆਂ ਪ੍ਰਾਪਤੀਆਂ ਹੈਗੀਆਂ, ਉਹ ਲੋਕਾਂ 'ਚ ਲੈ ਕੇ ਜਾ ਰਿਹਾ ਹੈਗਾ ਔਰ ਲਾਜ਼ਮੀ ਤੌਰ 'ਤੇ ਲੋਕੀ ਸਹੀ ਗੱਲ ਦਾ, ਸੱਚ ਝੂਠ ਦਾ ਨਿਪਟਾਰਾ ਕਰਨ ਦੇ ਕਾਬਿਲ ਹੈਗੇ ਔਰ ਲੋਕੀ ਕਰਨਗੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਸਮਝਦੇ ਹੋ, ਲਗਾਤਾਰ ਕਾਂਗਰਸੀ ਟਕਸਾਲੀ ਲਗਾਤਾਰ ਵਿਰੋਧ ਕਰ ਰਹੇ ਹੈ, ਮੀਟਿੰਗਾਂ ਕਰ ਰਹੇ ਹੈਗੇ, ਇਸ ਚੀਜ਼ ਨੂੰ ਲੈ ਕੇ ਵੀ ਕਿਤੇ ਵੋਟਰਾਂ 'ਚ ਵੀ ਫਰਕ ਪਊਗਾ?
ਨਹੀਂ, ਦੇਖੋ, ਉਹਨਾਂ ਨੂੰ ਹੱਕ ਹੈਗਾ। ਕਿਸੇ ਜਿਉਂਦੀ ਜਾਗਦੀ ਜਿਹੜੀ ਜਥੇਬੰਦੀ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ 'ਚ ਪੋਲੀਟੀਕਲ ਐਸਪੀਰੈਂਟਸ ਹੈਗੇ, ਐਸਪੀਰੇਸ਼ਨ ਰੱਖਣੀ ਮਾੜੀ ਗੱਲ ਨਹੀਂ ਹੈਗੀ ਹੈ, ਉਹਨਾਂ ਦਾ ਕਲੇਮ ਰੱਖਣਾ ਮਾੜੀ ਗੱਲ ਨਹੀਂ ਹੈਗੀ ਹੈ। ਪਰ ਇੱਕ ਵਾਰ ਜੇ ਹਾਈ ਕਮਾਂਡ ਨੇ ਇਨ ਆਲ it's wisdom ਇਹ ਫੈਸਲਾ ਕੀਤਾ ਕਿ ਧਰਮਵੀਰ ਗਾਂਧੀ ਇਸ ਇਤਿਹਾਸਕ ਇਲੈਕਸ਼ਨ ਵਿੱਚ ਇੱਕ ਯੋਗਦਾਨ ਨਿਭਾ ਸਕਦਾ ਹੈਗਾ ਔਰ ਉਹਨੂੰ ਟਿਕਟ ਦੇਣੀ ਚਾਹੀਦੀ, ਉਹਨਾਂ ਨੇ ਦੇ ਦਿੱਤੀ ਹੈਗੀ ਹੈ। ਉਹਨਾਂ ਨੂੰ ਮਤਲਬ ਆਪਣੇ ਵਿਰੋਧ ਕਰਨ ਦਾ ਵੀ ਹੱਕ ਹੈਗਾ ਹੈ। ਕਾਂਗਰਸ ਜਿਹੜੀ ਸਟੇਟ ਲੀਡਰਸ਼ਿਪ ਹੈ, ਉਹਦਾ ਫਰਜ਼ ਹੈਗਾ ਕਿ ਇਸ ਮਸਲੇ ਨੂੰ ਆਪਣਾ ਜਿਹੜਾ ਘਰ ਹੈਗਾ ਉਹਨੂੰ ਆਰਡਰ 'ਚ ਕਰਨ, ਉਹਦੇ ਨਾਲ ਗੱਲਬਾਤ ਕਰਨ, ਉਹਨਾਂ ਦੇ ਗਿਲੇ ਸ਼ਿਕਵੇ ਦੂਰ ਕਰਨ। ਔਰ ਮੈਂ ਤਾਂ ਮੇਰਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈਗਾ ਆ, ਨਾ ਮੈਂ ਕਿਸੇ ਨਾਲ ਸ਼ਰੀਕਾਬਾਜ਼ੀ ਹੈਗੀ, ਨਾ ਮੈਂ ਕੋਈ ਮੈਂ ਜਾਂ ਮੇਰੀ ਔਲਾਦ ਨੇ ਕੋਈ ਲੰਬੀ ਪਾਰੀ ਖੇਡਣੀ ਹੈ ਕਾਂਗਰਸ ਵਿੱਚ ਜਾਂ ਸਿਆਸਤ ਵਿੱਚ। ਅੱਜ ਤਾਂ ਪ੍ਰੋਫੈਸ਼ਨਲਸ ਹੈਗੇ ਆ, ਮੇਰੇ ਪਿਤਾ ਜੀ ਟੀਚਰ ਸੀਗੇ, ਮੈਂ ਡਾਕਟਰ ਹਾਂ, ਮੇਰੇ ਬੱਚੇ ਡਾਕਟਰ ਹੈਗੇ ਆ। ਅਸੀਂ ਤਾਂ ਮਤਲਬ ਇੱਕ ਇਤਿਹਾਸਕ ਮੌਕਾ ਮਿਲਣ 'ਤੇ ਜੋ ਦੇਸ਼ ਦੀ ਹਾਲਤ ਬਣੀ ਪਈ ਹੈ, ਉਹਦੇ ਵਿਰੋਧ ਵਾਸਤੇ ਮੈਂ ਕਾਂਗਰਸ ਦੇ ਪੱਖ 'ਚ ਆਇਆ ਹੈਗਾ, ਕਾਂਗਰਸ ਦੇ ਹੱਕ 'ਚ ਆਇਆ ਹੈਗਾ, ਕਾਂਗਰਸ ਨਾਲ ਖੜ੍ਹਨ ਆਇਆ ਹੈਗਾ ਔਰ ਕਾਂਗਰਸ ਦੀ ਮਦਦ ਕਰਨ ਆਇਆ ਹੈਗਾ। ਮੇਰਾ ਨਹੀਂ ਖਿਆਲ ਕਿ ਜਿਹੜਾ ਕੋਈ ਵੀ ਬੰਦਾ ਜਿਹਦੇ ਦਿਲ 'ਚ ਕਾਂਗਰਸ ਧੜਕਦੀ ਹੈ, ਸੰਵਿਧਾਨ ਧੜਕਦਾ, ਜਮਹੂਰੀਅਤ ਧੜਕਦੀ ਹੈ, ਧਰਮ ਨਿਰਪੱਖਤਾ ਧੜਕਦੀ ਹੈ, ਖਤਰਾ ਜਿਹਨੂੰ ਨਜ਼ਰ ਆ ਰਿਹਾ ਹੈਗਾ, ਉਹ ਕਾਂਗਰਸ ਦਾ ਵਿਰੋਧ ਕਰੂਗਾ। ਇਹ ਸਾਰੇ ਕਾਂਗਰਸੀ ਜੋ ਟਕਸਾਲੀ ਕਾਂਗਰਸੀ ਨੇ, ਇਹ ਇਹਨਾਂ ਦਾ ਲੰਮਾ ਸਮਾਂ ਕਾਂਗਰਸ ਗੁਜ਼ਰਿਆ ਹੈਗਾ। ਇਹ ਕਾਂਗਰਸ ਦੇ ਅਸੂਲਾਂ ਨੂੰ ਚੰਗੀ ਤਰ੍ਹਾਂ ਪਰਨਾਏ ਹੋਏ ਨੇ। ਮੇਰਾ ਇਹਨਾਂ ਨਾਲ, ਮੈਂ ਤਾਂ ਇਹਨਾਂ ਨਾਲ ਮਤਲਬ ਕਾਮਯਾਬੀ ਹੋਣੀ ਹੈਗੀ ਹੈ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਗੱਲ ਲੜਾਈ ਸਿਰੇ ਲੱਗਣੀ ਹੈਗੀ ਹੈ। ਤੇ ਮੇਰਾ ਸਭ ਨੂੰ ਇਹੀ ਬੇਨਤੀ ਹੈ ਕਿ ਸਾਰੇ ਆਓ, ਰਲ ਕੇ ਆਪਾਂ ਇਸ ਇਤਿਹਾਸਕ ਲੜਾਈ ਵਿੱਚ ਇਕੱਠੇ ਹੋ ਕੇ ਲੜੀਏ ਤੇ ਇਹ ਜਿਹੜੀ ਜੇ ਸੀਟ ਹੈ ਜਿੱਤ ਕੇ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਈਏ।
ਡਾਕਟਰ ਸਾਹਿਬ, ਕਾਰਨ ਕੀ ਰਹਿੰਦਾ ਟਕਸਾਲੀਆਂ ਨੂੰ ਤੁਸੀਂ ਮਿਲ ਕਿਉਂ ਨਹੀਂ ਰਹੇ? ਪਟਿਆਲੇ ਦੇ ਉਹ ਵੀ ਰਹਿਣ ਵਾਲੇ ਨੇ, ਆਪਸ ਦੇ ਵਿੱਚ ਕਿਉਂ ਇਸ ਚੀਜ਼ ਨੂੰ ਲੈ ਕੇ ਗਿਲਾ ਸ਼ਿਕਵਾ ਕਿਉਂ ਨਹੀਂ ਦੂਰ ਹੋ ਰਿਹਾ ਲਗਾਤਾਰ?
ਨਹੀਂ, ਮੈਨੂੰ ਹਾਈ ਕਮਾਂਡ ਨੇ ਜਾਂ ਪੰਜਾਬ ਲੀਡਰਸ਼ਿਪ ਨੇ ਕਿਹਾ ਸੀਗਾ ਕਿ ਜਦ ਤੱਕ ਅਸੀਂ ਦਖਲ ਨਹੀਂ ਦਿੰਦੇ, ਇਸ ਮਸਲੇ ਨੂੰ ਹੱਲ ਨਹੀਂ ਕਰ ਲੈਂਦੇ, ਤੁਸੀਂ ਇਹਨਾਂ ਇਲਾਕਿਆਂ ਵਿੱਚ ਪਰ ਕੋਈ ਚੋਣ ਪ੍ਰਚਾਰ ਨਹੀਂ ਕਰਨਾ ਹੈਗਾ ਤੇ ਨਾ ਤੁਸੀਂ ਕੋਈ ਇਨੀਸ਼ੀਏਟਿਵ ਲੈਣਾ ਹੈਗਾ। ਸੋ ਇਨੀਸ਼ੀਏਟਿਵ ਫਿਰ ਸਟੇਟ ਲੀਡਰਸ਼ਿਪ ਲਈ ਬੈਠੀ ਹੈਗੀ ਹੈ, ਉਹਨਾਂ ਨੇ ਨਿਪਟਾਰਾ ਕਰਨਾ ਹੈਗਾ, ਉਹਨਾਂ ਨੇ ਫੈਸਲਾ ਕਰਨਾ ਹੈਗਾ, ਉਹਨਾਂ ਨੇ ਸਭ ਨੂੰ ਅਰਾਊਂਡ ਦਾ ਟੇਬਲ ਲੈ ਕੇ ਆਉਣਾ, ਮੈਨੂੰ ਵੀ ਲੈ ਕੇ ਆਉਣਾ, ਉਹਨਾਂ ਨੂੰ ਵੀ ਲੈ ਕੇ ਆਉਣਾ। So leave this task to the leadership, ਉਹਨੂੰ ਛੱਡ ਦਈਏ ਆਪਾਂ।
ਪਰ ਕੱਲ Raja Warring ਵੀ ਪਹੁੰਚੇ ਸੀਗੇ ਪਟਿਆਲੇ, ਹੋ ਸਕਦਾ ਕਿ ਮਨਾਉਣ ਦੇ।
ਤਾਂ ਕੀ ਹੋਇਆ, ਬੜੇ ਲੀਡਰਸ਼ਿਪ ਮਿਲ, ਉਹਨਾਂ ਬੜੇ ਲੀਡਰ ਮਿਲਦੇ ਪਏ ਆ, ਗਿਲੇ ਸ਼ਿਕਵੇ ਦੂਰ ਹੋਣਗੇ, ਸਾਰਾ ਕੁਝ। ਅੰਤ ਵਿੱਚ ਜਿਹੜਾ ਹੈਗਾ ਉਹ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਇਲੈਕਸ਼ਨ ਲੜੂਗੀ।
ਕੱਲ 20 ਤਰੀਕ ਨੂੰ ਤੁਹਾਨੂੰ ਸੱਦਿਆ ਗਿਆ ਜੀ ਉੱਥੇ?
ਨਹੀਂ, ਮੈਨੂੰ ਨਹੀਂ ਸੱਦਿਆ ਗਿਆ। ਮੈਂ ਨਾ ਮੈਂ ਇਸ ਤਰ੍ਹਾਂ ਜਾਊਂਗਾ। ਮੈਂ ਕਿਸੇ ਉਹਨਾਂ ਦੇ ਖੇਤਰ ਵਿੱਚ ਮੈਂ ਉਹਨਾਂ ਦੀ ਜਦੋਂ ਉਹ ਕਹਿਣਗੇ ਜਾਂ ਜਦੋਂ ਸਾਡਾ ਮਤਲਬ ਅੰਡਰਸਟੈਂਡਿੰਗ, ਸਾਡੀ ਜਿਹੜੀ ਮਿਸ ਅੰਡਰਸਟੈਂਡਿੰਗ ਦੂਰ ਹੋਊਗੀ, ਉਸ ਤੋਂ ਬਾਅਦ ਹੀ ਮੈਂ ਉੱਥੇ ਪ੍ਰਚਾਰ ਕਰੂੰਗਾ। ਜਾਂ
ਕੱਲ ਹੋ ਸਕਦਾ ਨਿਬੜ ਸਕਦਾ ਉੱਥੇ 20 ਤਰੀਕ ਨੂੰ ਵੱਡੀ ਲੀਡਰਸ਼ਿਪ ਜਿਵੇਂ ਕਹਿ ਰਹੇ ਆ।
ਬਹੁਤ ਬਹੁਤ ਚਾਂਸ ਹੈ ਕਿ ਨਿਬੜ ਜਾਊਗਾ ਉੱਥੇ।
ਲਾਸਟ ਸਵਾਲ ਰਹੂਗਾ, Navjot Singh Sidhu ਨੇ ਵੀ ਕੱਲ ਮੀਟਿੰਗ ਕੀਤੀ ਹੈ, ਸ਼ਮਸ਼ੇਰ ਸਿੰਘ ਦੁੱਲੋ ਤੇ ਹੋਰ ਕਾਂਗਰਸੀ ਕਈ ਲੀਡਰ ਆਏ ਸੀਗੇ, ਲੱਗਦਾ ਕੋਈ ਸਟਾਰ ਪ੍ਰਚਾਰਕ ਜਾਂ ਹੋਰ ਕਿਸੇ ਤਰੀਕੇ ਦੀ ਜਿਹੜੀ ਹੋ ਸਕਦੀ ਹੈ?
ਮੈਨੂੰ ਇਸ ਬਾਰੇ ਕੋਈ ਸੂਚਨਾ ਨਹੀਂ ਮੇਰੇ ਕੋਲ ਹੈਗੀ ਹੈ, ਮੈਨੂੰ ਕੋਈ ਸੂਚਨਾ ਨਹੀਂ। ਸਿੱਧੂ ਸਾਹਿਬ ਨੇ ਉਹ IPL ਤੋਂ ਉਹਨਾਂ ਨੇ ਆਪਣਾ ਕੈਰੀਅਰ ਨੂੰ ਮੁੜ ਕੇ ਰਿਵਾਈਵ ਕੀਤਾ ਹੈਗਾ, ਪਰ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਉਹਦੇ ਨਾਲ ਉਹਨਾਂ ਦੀ ਲਗਾਤਾਰ ਦਿਲਚਸਪੀ ਰਹੀ ਲੰਬੇ ਸਮੇਂ ਤੋਂ। ਪੰਜਾਬ ਸਿਆਸਤ ਕਰਨਾ ਚਾਹੁੰਦੇ ਹੈਗੇ, ਉਹ ਪੰਜਾਬ ਲਈ ਸਿਆਸਤ ਕਰਨਾ ਚਾਹੁੰਦੇ ਆ। ਉਹਨਾਂ ਨੇ ਤਾਂ ਹੀ ਜਿਹੜੀ ਸੀਟ ਸੀਗੀ ਪਾਰਲੀਮੈਂਟ ਦੀ ਉਹਨੂੰ ਠੁਕਰਾਇਆ ਹੈਗਾ, ਉਹ ਨਹੀਂ ਮੰਨੇ ਹੈਗੇ ਆ। ਸੋ ਉਹਨਾਂ ਦੇ ਆਪਣੀ ਜ਼ਿੰਦਗੀ ਦੇ ਫੈਸਲੇ ਹੈਗੇ ਆ, ਮੈਂ ਉਸ ਬਾਰੇ ਕੋਈ ਕਮੈਂਟਰੀ ਨਹੀਂ ਕਰਨਾ ਚਾਹੁੰਦਾ।
ਬਾਕੀ ਹੁਣ ਪ੍ਰਚਾਰ ਲਗਾਤਾਰ ਜਾਰੀ ਹੈ ਜੀ?
ਪ੍ਰਚਾਰ ਮੇਰਾ ਜਾਰੀ, ਲਗਾਤਾਰ ਜਾਰੀ।
ਬਿਲਕੁਲ, ਧੰਨਵਾਦ ਸਮਾਂ ਦੇਣ ਦੇ ਲਈ। ਤਾਂ ਸਾਡੇ ਨਾਲ ਇਹ ਸੀ ਡਾਕਟਰ ਗਾਂਧੀ, ਕਾਂਗਰਸ ਦੇ ਉਮੀਦਵਾਰ ਪਟਿਆਲਾ ਤੋਂ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜ਼ਰੂਰ ਕੱਲ 20 ਤਰੀਕ ਨੂੰ ਰਾਜਪੁਰਾ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਹੋ ਸਕਦਾ ਵੱਡੇ ਫੈਸਲੇ ਜਿਹੜੇ ਉੱਥੇ ਹੋ ਸਕਦੇ ਆ। ਜਿਹੜੇ ਰੁੱਸੇ ਹੋਏ ਨੇ ਉਹਨਾਂ ਨੂੰ ਵੀ ਮਨਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਪਾਰਟੀ ਹਾਈਕਮਾਨ ਕਰਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਹੋਰ ਅਪਡੇਟਸ ਲਈ ਦੇਖਦੇ ਰਹੋ Hamdard TV. Camera person Rajiv ਦੇ ਨਾਲ ਰਣਦੀਪ ਸਿੰਘ, ਪਟਿਆਲਾ।